ਜੀ ਦੇ ਅਗਨ ਭੇਟ ਹੋ ਚੁੱਕੇ ਹਨ। ਤੋਂ ਬੇਨਤੀ ਕਰਨ ਆਏ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਨਮਾਨਯੋਗ ਸੰਗਤ ਜੀ, ਆਸ ਹੈ ਆਪ ਜੀ ਬੇਨਤੀ ਪ੍ਰਵਾਨ ਕਰੋਗੇ। ਗਿਆਨੀ ਜੀ ਹੋਣੀ ਸਾਨੂੰ ਕਹਿਣ ਲੱਗੇ, ਸੁਰਿੰਦਰ ਸਿੰਘ ਜੀ ਹੋਣੀ, ਵੀ ਜੇਠ ਦੀ ਸੰਗਰਾਂਦ ਉੱਤੇ ਨਾਲੇ ਲੰਗਰ ਲਾਇਆ ਜਾਂਦਾ ਹੈ, ਨਾਲੇ ਸੰਗਤ ਆਉਂਦੀ ਹੈ, ਆਪ ਜੀ ਵੀ ਆਇਓ ਤੇ ਗੁਰੂ ਕੇ ਬਚਨ ਸੁਣਾ ਕੇ ਜਾਇਓ। ਮਹਾਰਾਜ ਦਾ ਸ਼ਬਦ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਮਹਾਰਾਜ ਦਾ ਸ਼ਬਦ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਹੈ ਸਿਰ ਬਾਣੀ। ਸਤ ਸੰਗਤ, ਮਹਾਰਾਜ ਨੂੰ ਪੁੱਛਿਆ, ਪਾਤਸ਼ਾਹ, ਗੁਰੂ ਤੋਂ ਬਗੈਰ ਕਿਸੇ ਹੋਰ ਥਾਂ ਤੇ ਵੀ ਕੋਈ ਦਾਤ ਮਿਲਦੀ ਹੈ, ਕੋਈ ਮੁਕਤੀ ਮਿਲਦੀ ਹੈ, ਕੋਈ ਸਾਨੂੰ ਮੁਕਤ ਕਰ ਸਕਦਾ ਕਿ ਨਹੀਂ ਦੁਨਿਆਵੀ ਧੰਦਿਆਂ ਤੋਂ, ਸੰਸਾਰ ਤੋਂ? ਇੱਥੋਂ ਜਾਣ ਤੋਂ ਬਾਅਦ ਪਾਤਸ਼ਾਹ ਕਹਿੰਦੇ, ਨਹੀਂ, ਜੇ ਕੋ ਗੁਰ ਤੇ ਵੇਮੁਖ ਹੋਵੇ। ਉਹ ਜਿਹੜੇ ਗੁਰੂ ਦਾ ਦਰ ਛੱਡ ਕੇ ਹੋਰ ਥਾਵਾਂ ਤੇ ਭਟਕਣ ਲੱਗ ਪਏ, ਉਹ ਜੀ ਭਟਕਦੇ ਰਹਿਣਗੇ, ਭਟਕਦੇ। ਮੈਂ ਬੇਨਤੀ ਕਰਾਂਗਾ, ਇਹ ਤੋਂ ਵੱਡਾ ਦਰ ਕੋਈ ਨਹੀਂ। ਬਾਣੀ ਪੜੋ, ਨਾਮ ਜਪੋ, ਸਿਮਰਨ ਕਰੋ, ਸੇਵਾ ਕਰੋ ਔਰ ਆਪਣਾ ਜੀਵਨ ਸਚਿਆਰਾ ਰੱਖੋ, ਕਿਉਂਕਿ ਮਹਾਰਾਜ ਦਾ ਸ਼ਬਦ ਹੈ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਲ। ਇਹ ਸਵਾਲ ਹੈ, ਅੱਗੇ ਜਵਾਬ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮਹਾਰਾਜ, ਅਸੀਂ ਸਚਿਆਰੇ ਕਿਵੇਂ ਬਣਨਾ ਔਰ ਕਿਵੇਂ ਅਸੀਂ ਕੂੜ ਤੋਂ ਬਚਣਾ ਹੈ? ਬੜੀ ਖੁਸ਼ੀ ਹੋਈ, ਗਿਆਨੀ ਸੁਰਿੰਦਰ ਸਿੰਘ ਸਾਹਿਬ ਜੀ ਹੋਣੀ, ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ, ਉਹਨਾਂ ਵੱਲੋਂ ਸੌ ਦਮੜਾ ਸਤਿਕਾਰ ਵੀ ਹਾਜ਼ਰ ਹੋਇਆ ਤੇ ਆਪਣੇ ਚੈਨਲ ਤੋਂ, ਆਪਣੇ ਪੇਜ ਤੋਂ, YouTube ਤੋਂ ਮੇਰਾ ਖਿਆਲ ਹੈ ਉਹਨਾਂ ਲਾਈਵ ਕੀਤਾ ਹੋਇਆ ਪ੍ਰੋਗਰਾਮ ਹੈ। ਇਹ ਬਹੁਤ ਵਧੀਆ ਜਰੀਆ ਹੈ ਗੁਰੂ ਕੀ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਹੋਰ ਕਰਨ ਦਾ। ਸਤ ਸੰਗਤ, ਐਸੇ ਗਿਆਨੀ ਸਿੰਘਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ। ਮਹਾਰਾਜ ਦੇ ਚਰਨਾਂ ਵਿੱਚ ਭੈਣਾਂ ਆਈਆਂ ਹਨ, ਜੀ ਆਇਆਂ। ਆਓ, ਕਵਿਤਾ ਬੜੀ ਪਿਆਰੀ ਹੈ, ਬੰਦੇ ਨੇਕੀ ਕਰ, ਚੰਗਿਆਈ ਕਰ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮਹਾਰਾਜ ਕਹਿੰਦੇ ਵੀ ਜਿਹੜੇ ਲੋਕ ਚੰਗਿਆਈ ਕਰਦੇ ਨੇ ਨਾ, ਉਹ ਧਰਮੀ ਖਵਾਉਂਦੇ ਨੇ ਤੇ ਧਰਮ ਦੀ ਦੁਨੀਆ ਵਿੱਚੋਂ ਮਾਣ ਪ੍ਰਾਪਤ ਕਰਦੇ ਨੇ। ਬੁਰਿਆਈ ਕਰਨ ਵਾਲੇ ਲੋਕ ਕੇਵਲ ਲਾਹਨਤਾਂ ਖੱਟ ਕੇ ਜਾਂਦੇ ਨੇ, ਲਾਹਨਤਾਂ। ਇਸ ਕਰਕੇ ਬੇਨਤੀ ਹੈ, ਸਚਿਆਰੇ ਹੋਈਏ, ਨੇਕੀ ਨੂੰ ਅਪਣਾਈਏ ਔਰ ਜੇ ਕੋਈ ਗਰੀਬ ਹੈ ਉਹ ਤੇ ਦਇਆ ਕਰੀਏ, ਜੇ ਕੋਈ ਕਮਜ਼ੋਰ ਹੈ ਕੋਈ ਢਾਲ ਬਣੀ, ਜੇ ਕੋਈ ਨਿਰਧਨ ਹੈ ਉਹਨੂੰ ਧਨ ਦਈਏ, ਜੇ ਕੋਈ ਨਿਰਵਸਤਰ ਹੈ ਉਹਨੂੰ ਵਸਤਰ ਦੇ ਦਈਏ, ਜੇ ਕੋਈ ਲੋੜਵੰਦ ਹੈ ਨਾ ਉਹਦੀ ਲੋੜ ਪੂਰੀ ਕਰ ਦਈਏ। ਅਰਦਾਸ ਕਰਿਆ ਕਰੋ ਜਿੰਨੀ ਜੋਗੇ ਆ।
ਇਹ ਨਹੀਂ ਵੀ ਸਾਰੀ ਇੱਕ ਨੇ ਕਰਨੀ, ਜਿੰਨੀ ਜੋਗਾ ਮਨੁੱਖ ਹੈ ਨਾ ਉਨੀ ਲੋੜ ਪੂਰੀ ਕਰੇ, ਉਹਦੇ ਤੇ ਪ੍ਰਮਾਤਮਾ ਖੁਸ਼ ਹੁੰਦਾ ਹੈ। ਸਾਧ ਸੰਗਤ, ਕਵਿਤਾ ਦੇ ਬੋਲ ਨੇ, ਨੇਕੀ ਸੰਸਾਰ ਦਾ ਉੱਤਮ ਦਾਨ ਹੈ। ਬਾਕੀ ਦਾਨ ਬੜੇ ਨੇ, ਕੋਈ ਮਾਇਆ ਦਾਨ ਕਰਦਾ ਹੈ, ਕੋਈ ਸੋਨਾ ਦਾਨ ਕਰਦਾ, ਕੋਈ ਚਾਂਦੀ ਦਾਨ ਕਰਦਾ ਹੈ, ਹਉਮੈ ਆ ਜਾਂਦੀ ਹੈ। ਮਗਰ ਸਰਵੋਤਮ ਦਾਨ ਸਭ ਤੋਂ ਕਿਹੜਾ ਹੈ? ਨੇਕੀ ਦਾ ਦਾਨ, ਚੰਗੇ ਹੋਣ ਦਾ ਦਾਨ, ਭਲਾ ਕਰਨ ਦਾ ਦਾਨ। ਇਹਦੋਂ ਵੱਡਾ ਦਾਨ ਦੁਨੀਆ ਤੇ ਹੋਰ ਕੋਈ ਨਹੀਂ। ਆਓ ਸੁਣੀਏ ਸਾਧ ਸੰਗਤ, ਮੌਤ ਮਨੁੱਖ ਦੇ ਪਿੱਛੇ ਪਿੱਛੇ ਤੇ ਬੰਦਾ ਅੱਗੇ ਅੱਗੇ ਦੌੜਦਾ ਹੈ, ਆਖਰ ਉਹਦੇ ਕਬਜ਼ੇ ਵਿੱਚ ਆ ਜਾਂਦਾ ਹੈ। ਕੋਈ ਜਵਾਨ ਆ ਗਿਆ, ਕੋਈ ਨੌਜਵਾਨ ਆ ਗਿਆ, ਕੋਈ ਬੱਚਾ ਆ ਗਿਆ, ਕੋਈ ਬਜ਼ੁਰਗ ਆ ਗਿਆ। ਕਾਲ ਦਾ ਪਹਿਰਾ ਵਾਰੀ ਸਿਰ ਵਰਤੀ ਜਾਣਾ, ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ। ਮਹਾਰਾਜ ਦਾ ਸ਼ਬਦ ਹੈ, ਜੋ ਆਇਆ ਉਹਨੇ ਤੁਰ ਜਾਣਾ ਹੈ, ਮਗਰ ਚੰਗਾ ਕੰਮ ਕਰਾਂਗੇ ਸੰਸਾਰ ਪੂਜੇਗਾ। ਧਰਮ ਸਚਾਈ ਨੇਕੀ ਤੇ ਜੋ ਡਟ ਕੇ ਰਹਿੰਦੇ ਨੇ, ਮਰਿਆਂ ਦੇ ਵੀ ਪਿੱਛੋਂ ਲੋਕੀ ਚੰਗਾ ਕਹਿੰਦੇ ਨੇ। ਜੱਗ ਕਰੇਗਾ ਪੂਜਾ ਰਹੇਗਾ ਸਾਹ ਵਿਹਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਮੇਰੀਆਂ ਭੈਣਾਂ ਵੀ ਆਈਆਂ ਹਨ, ਜੀ ਆਇਆਂ ਨੂੰ। ਗੁਰੂ ਹਜ਼ੂਰੀ ਵਿੱਚ ਬੈਠ ਕੇ ਨਾਲੇ ਦੀਵਾਨ ਸੁਣਦੇ ਹੋ, ਨਾਲੇ ਗੁਰੂ ਦੀ ਗੋਦ ਵਿੱਚ ਬੈਠੇ ਆ, ਗੁਰੂ ਦੀ ਗੋਦ ਵਿੱਚ। ਸਾਧ ਸੰਗਤ, ਜਿਹੜਾ ਆਨੰਦ ਗੁਰੂ ਦੀ ਗੋਦ ਵਿੱਚ ਬੈਠਿਆ ਆਉਂਦਾ ਹੈ ਨਾ, ਉਹ ਹੋਰ ਕਿਤੇ ਆਨੰਦ ਨਹੀਂ ਆਉਂਦਾ। ਆ ਕਿੱਡਾ ਸੋਹਣਾ ਸਮਾਂ ਬਣਿਆ ਹੋਇਆ ਹੈ, ਤੁਸੀਂ ਬੈਠੇ ਹੋਏ ਹੋ, ਅਸੀਂ ਤੁਹਾਨੂੰ ਗੁਰੂ ਕੇ ਬਚਨ ਸੁਣਾ ਰਹੇ ਹਾਂ ਤੇ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਸਾਰੀ ਕਲਾ ਵਰਤ ਰਹੀ ਹੈ। ਸਤਿਕਾਰ ਨਾਲ ਸੁਣੀਏ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਜ਼ਰ ਸਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਖਾਤਰ ਹੀ ਸਿਰ ਭੇਟ ਚੜਾਉਣੇ ਪੈਂਦੇ ਨੇ।
ਉਹ ਚਾਰ ਦਿਨ ਜ਼ਿੰਦਗੀ ਦੀ ਖੇਡ ਜੱਗ ਤੇ, ਮੌਤ ਦਾ ਅੰਗੂਠਾ ਹੋਣਾ ਸ਼ਾਹ ਰਗ ਤੇ।
ਉਹ ਕਾਸ ਲਈ ਮਨੁੱਖ ਕਰਦਾ ਗੁਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਉਹ ਚਾਰ ਦਿਨ ਬਈ ਚਾਰ ਦਿਨ ਜ਼ਿੰਦਗੀ ਦੀ ਖੇਡ ਜੱਗ ਤੇ, ਮੌਤ ਦਾ ਅੰਗੂਠਾ ਹੋਣਾ ਸ਼ਾਹ ਰਗ ਤੇ।
ਉਹ ਕਾਸ ਲਈ ਮਨੁੱਖ ਕਰਦਾ ਗੁਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਆਏ ਇੱਥੇ ਬੰਦਗੀ ਕਰਨ ਵਾਸਤੇ, ਬਈ ਆਏ ਇੱਥੇ ਬੰਦਗੀ ਕਰਨ ਵਾਸਤੇ, ਚੜ ਗਏ ਨਸ਼ੇ ਦੇ ਰੰਗ ਹੱਦੋਂ ਜਾਸਤੇ।
ਕਾਮ ਨੇ ਭਲਾਤਾ ਸੱਚਾ ਭਗਵਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਮਿੱਠਾ ਬੋਲ ਬਈ ਮਿੱਠਾ ਬੋਲ ਮੇਰੇ ਸਾਹਿਬ ਫਰਮਾਉਂਦੇ ਨੇ, ਧੋਖੇ ਬੰਦੇ ਧੋਖੇਬਾਜ਼ ਬੰਦੇ ਨਾ ਗੁਰਾਂ ਨੂੰ ਪਾਉਂਦੇ ਨੇ।
ਵੀ ਚੰਗਿਆਂ ਦਾ ਉਹਦੇ, ਬਈ ਚੰਗਿਆਂ ਦਾ ਉਹਦੇ ਘਰ ਸਨਮਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਸੋਭਾ ਪਾਉਂਦਾ ਜਾਗੇ ਜੀਵਨ ਸਚਿੱਤਰ, ਬਈ ਸੋਭਾ ਪਾਉਂਦਾ ਜਾਗੇ ਜੀਵਨ ਸਚਿੱਤਰ, ਰੱਖੀਏ ਆਚਾਰ ਉੱਚਾ ਤੇ ਪਵਿੱਤਰ।
ਵੀ ਪੂਰਾ ਰੋਗ ਹੁੰਦਾ, ਪੂਰਾ ਰੋਗ ਹੁੰਦਾ ਸੱਚਾ ਇਨਸਾਨ ਹੈ, ਨੇਕੀ ਸੰਸਾਰ ਦਾ ਉੱਤਮ ਦਾਨ ਹੈ।
ਓ ਮਾੜਿਆਂ ਦੇ ਹੁੰਦੇ ਜੋ ਮਦਦਗਾਰ ਨੇ, ਬਈ ਮਾੜਿਆਂ ਦੇ ਮਾੜਿਆਂ ਦੇ ਹੁੰਦੇ ਜੋ ਮਦਦਗਾਰ ਨੇ, ਉਹਨਾਂ ਉੱਤੇ ਖੁਸ਼ ਰਹਿੰਦਾ ਕਰਤਾਰ ਨੇ।